ਪੱਚੀ ਨੂੰ ਟੈਸਟ ਹੋਊਗਾ, ਜਿਹੜੇ ਐਲੀਜੀਬਲ ਹੋਣਗੇ ਰਹਿ ਜਾਣਗੇ। ਫਿਰ ਧਰਨੇ ਦਾ ਉੱਥੇ ਮਕ- ਮਤਲਬ ਕੀ ਆ? ਤੁਸੀਂ ਸਾਫ਼ ਦੱਸ ਦਿਓ ਭਾਈ, ਸਾਰੇ ਮਾਪੇ ਬੈਠੇ ਹੋ, ਰਹਿਣਾ ਚਾਹੀਦਾ ਕਿ ਚੱਕਿਆ ਜਾਣਾ ਚਾਹੀਦਾ? ਚੱਕਿਆ ਜਾਣਾ ਚਾਹੀਦਾ, ਬਾਹਾਂ ਖੜੀਆਂ ਕਰਕੇ ਦੱਸ ਦਿਓ ਸਾਰੇ।
ਜਾਣਾ ਚਾਹੀਦਾ ਹੈ। ਧਰਨੇ ਦਾ ਮਤਲਬ ਹੀ ਕੋਈ ਨਹੀਂ।
ਜਦੋਂ ਜਿਸ ਮਸਲੇ ਦੀ ਕੋਈ ਗੱਲ ਹੀ ਹੋ ਗਈ, ਜਦੋਂ ਆਪਣਾ ਕਲੀਅਰ ਹੋ ਗਿਆ ਵੀ ਪੱਚੀ ਨੂੰ ਟੈਸਟ ਲੈਣਾ, ਫਿਰ ਉੱਥੇ ਬੈਠਣ ਦਾ ਮਕਸਦ ਹੈ? ਬੱਚਿਆਂ ਦੇ ਪੇਪਰ ਹੈ, ਬੱਚੇ ਉੱਥੇ ਨਹੀਂ ਇੱਥੋਂ ਮੇਰੇ ਪੇਰੈਂਟਸ ਮਿਲੇ ਸੀ ਕੁਛ, ਕਹਿੰਦੇ ਵੀ ਦਸ ਦਿਨ ਹੋ ਗਏ ਸਾਡੇ ਬੱਚੇ ਆ ਨਹੀਂ ਰਹੇ, ਸਾਡੇ ਬੱਚੇ ਡਰਦੇ ਆ, ਘਰੇ ਰੋਣ ਲੱਗ ਜਾਂਦੇ ਵੀ ਉੱਥੇ ਪੁਲਿਸ ਫਿਰਦੀ ਆ। ਸਕੂਲ ਆ ਯਾਰ, ਦਸ ਦਾ ਮਾਹੌਲ ਬਣਾਇਆ ਪਿਆ ਗਾ। ਉੱਥੇ ਦੇਖੋ ਸਾਰੇ ਮਾਪੇ ਆ, ਕੋਈ ਆਪਾਂ ਇੱਥੇ ਕਹਿੰਦਾ ਪੱਖਪਾਤ ਨਹੀਂ, ਆਪਣੇ ਬੱਚੇ ਆ। ਸਰਪੰਚ ਸਾਹਿਬ ਨੇ ਦੱਸਤਾ ਵੀ ਗੱਲ ਹੋ ਗਈ, ਪੱਚੀ ਨੂੰ ਟੈਸਟ ਹੈ, ਫਿਰ ਧਰਨੇ ਦਾ ਮਤਲਬ ਹੈ ਕੋਈ? ਹੈ ਨਹੀਂ ਨਾ।
ਨਹੀਂ ਕੋਈ ਨਹੀਂ।
ਪਰ ਇਸੇ ਕਰਕੇ ਫਿਰ ਹੁਣ ਧਰਨਾ ਚੱਕਿਆ ਜਾਣਾ ਚਾਹੀਦਾ ਉਹਨਾਂ ਦਾ। ਦੇਖੋ, ਸਾਨੂੰ ਨਾ ਕਿਸੇ ਮੈਨੇਜਮੈਂਟ ਨਾਲ ਆ, ਨਾ ਸਾਨੂੰ ਕਿਸੇ ਟੀਚਰ ਨਾਲ ਆ। ਸਹੀ ਟੀਚਰ ਸਾਡੇ ਬੱਚਿਆਂ ਨੂੰ ਪੜ੍ਹਾਉਣ, ਜਿਹੜੇ ਕੋਈ ਐਲੀਜੀਬਲ ਆ। ਹੁਣ ਜੇ ਕੋਈ ਕਿਸੇ ਦੀ ਕੁਆਲੀਫਿਕੇਸ਼ਨ ਘੱਟ ਆ, ਜੇ ਆਪਾਂ ਕਹਿ ਦਾਂਗੇ ਫਲਾਣੇ ਨੇ ਸਪੋਰਟ ਕਰਤੀ, ਚੱਲ ਇਹਨੂੰ ਰਹਿ ਜਾਣ ਦੇ, ਕੀ ਗੱਲ ਵੀ? ਆਪਾਂ ਤੇ ਬੱਚੇ ਪੜ੍ਹਾਉਣੇ ਆ, ਬੱਚੇ ਆਪਾਂ ਨੂੰ ਜਿਹੜੇ ਕੁਆਲੀਫਾਈਡ ਆ ਉਹੀ ਪੜ੍ਹਾਉਣਗੇ। ਉਦੋਂ ਜ਼ਿਆਦਾ ਘਰੇ ਮਾਂ ਪਿਓ ਬੈਠੇ ਪੜ੍ਹੇ, ਜੇ ਕੋਈ ਪਲੱਸ ਟੂ ਆ ਤੇ ਆਪਾਂ ਮੰਨ ਸਕਦੇ ਵੀ ਆਪਣੇ ਬੱਚੇ ਨੂੰ ਪੜ੍ਹਾਊਗਾ? ਬੀਏ ਐਮਏ ਮਾਂ ਬਾਪ ਬੈਠੇ ਆ, ਕੀ ਸੇਧ ਦੇ ਦੇਣਗੇ ਆਪਣੇ ਬੱਚਿਆਂ ਨੂੰ ਉਹ? ਹੋਰ ਕਿਸੇ ਪੇਰੈਂਟਸ ਨੇ ਕੋਈ ਵੀ ਗੱਲ ਬੋਲਣੀ ਆ ਤਾਂ ਆ ਸਕਦਾ ਆ ਜਾ।
ਲੈ ਵੀਰੋ, ਪਿੰਡ ਵਾਲਿਓ, ਮੈਂ ਸਿਰ ਦੇ ਉੱਤੋਂ ਜਿਹੜੀ ਗੱਲ ਕਹਿਣੀ ਆ ਮੂੰਹ ਤੇ ਕਹੂੰਗਾ। ਬਾਈ, ਪੇਪਰ ਹੋ ਜਾਣਗੇ, ਕਿਸੇ ਵੀ ਲੀਡਰ ਨੇ ਸਿਫਾਰਸ਼ ਨਹੀਂ ਪਾਉਣੀ ਵੀ ਆਹ ਬੰਦਾ ਰੱਖਿਆ ਜਾਵੇ। ਪਹਿਲਾਂ ਬਾਬਲੇ ਦਾ ਮੁੰਡਾ ਜਗ ਉਹ ਦਿਨ ਕਰਨ ਐਸਡੀਐਮ ਤੇ ਮੈਂ ਜਾਂਦਾ ਰਿਹਾ ਨਾਲ ਉਹਦੇ, ਜਦੋਂ ਖੋਖਰਾ ਖੱਟੇ ਸਕੂਲ ਸੀਗਾ। ਰੱਖੀਆਂ ਚਾਹ ਪਾਣੀ ਤੇ ਸੀ, ਅੱਜ ਪੜ੍ਹਾਈ ਜਾਂਦੀਆਂ ਉਹ। ਪੰਚਾਇਤ ਨੇ ਦੇਖ ਦੇ ਟਿੱਕੇ ਕੱਢਤੇ, ਆਪਦੇ ਪੱਖ ਦੀਆਂ ਮਾਸਟਰ ਦੀਆਂ ਲਿਖਾਤੀਆਂ। ਮੈਂ ਅੱਠ ਪੜ੍ਹਿਆ, ਲੈ ਮੈਂ ਸਵਾਲ ਕਰਦਾ, ਮੇਰਾ ਸਵਾਲ ਦਾ ਜਵਾਬ ਦੇਣ। ਇਹ ਕੋਈ ਗੱਲ ਹੈ? ਇੱਕ ਬੰਦਾ ਪੇ- ਉਹ ਪੈਸੇ ਲਾ ਕੇ ਡਿਗਰੀ ਕਰੀ ਬੈਠਾ, ਉਹ ਘਰੇ ਬੈਠਾ ਅਨਪੜ੍ਹ, ਉੱਥੇ ਠੋਕੀਆਂ ਪਈਆਂ।
ਕਿਤਾਬਾਂ ਦੇਖੋ, ਪਹਿਲਾਂ ਰੌਲਾ ਪਿਆ ਕਿ ਮੈਨੇਜਮੈਂਟ ਸਾਈਨ ਕਰਾ ਰਹੀ ਆ ਵੀ ਵਰਦੀਆਂ। ਦੇਖੋ, ਗੁਰਦੁਆਰਿਆਂ ਦੇ ਵਿੱਚੋਂ ਸੁਣਿਆ ਹੋਈਆਂ ਨਾ, ਆਪਣੇ ਪਿੰਡ ਦੇ ਤਿੰਨ ਚਾਰ ਬੰਦਿਆਂ ਨਾਲ ਗੱਲ ਹੋਈ, ਉਹ ਖੁਦ ਕਹੀ ਗਿਆ, ਪੜ੍ਹਿਆ ਲਿਖਿਆ ਮੇਰਾ ਕਲਾਸ ਫੈਲੋ ਸੀ ਬੰਦਾ, ਕਹਿੰਦਾ ਵੀ ਮੈਨੇਜਮੈਂਟ ਸਾਈਨ ਕਰਾ ਰਹੀ ਹੈ, ਵਰਦੀਆਂ ਦਿੱਤੀਆਂ ਨਹੀਂ ਤੇ ਸਾਈਨ ਕਰਾਈ ਜਾਂਦੇ ਆ। ਮੈਂ ਦੁੱਧ ਪਾਉਣ ਗਿਆ ਡੇਅਰੀ ਤੇ, ਉੱਥੇ ਗੱਲ ਕਰੀ ਉਹਦੇ ਨਾਲ, ਮੈਂ ਤੈਂ ਉਹ ਫਾਰਮ ਪੜ੍ਹਿਆ ਹੈਗਾ? ਕਹਿੰਦਾ ਮੈਂ ਨਹੀਂ, ਮੇਰੀ ਗੁੜੀਆ ਨੇ ਪੜ੍ਹਿਆ। ਦੇਖੋ ਤਾਂ ਮਾਨਸਿਕਤਾ ਆਪਣੀ ਕਿੱਥੇ ਗਈ, ਬ੍ਰੇਨ ਵਾਸ਼ ਹੋਇਆ ਪਿਆ। ਜਿਹੜੀ ਚੀਜ਼ ਆਪਾਂ ਘੰਟੇ ਲਿਖਿਆ ਪੜ੍ਹਦੇ ਨਹੀਂ, ਆਹ ਬੰਦਾ ਇੱਥੇ ਬੋਲੀ ਜਾਂਦਾ ਵੀ ਹਾਂ ਉਹ ਸੱਚ ਆ।
ਮੈਂ ਉਹਨਾਂ ਦੇ ਸਾਹਮਣੇ ਉਹਦਾ ਪੇਜ ਕਰਿਆ, ਮਹਾਰਾਜ ਪੜ੍ਹ ਲੈ ਚ ਵਰਦੀ ਸ਼ਬਦ ਦਿਖਾ ਦੇ ਮੈਨੂੰ। ਇਹ ਕੋਈ ਮੈਨੇਜਮੈਂਟ ਦੀ ਸਪੋਰਟ ਨਹੀਂ ਹੈਗੀ, ਜਿਹੜੀ ਗੱਲ ਸਹੀ ਹੈ ਸਹੀ ਹੈ। ਹੁਣ ਉੱਥੇ ਸਕੂਲ ਦੇ ਵਿੱਚ ਇਕੱਠ ਹੋਇਆ, ਮਾਪੇ ਆਏ, ਵੀਹ ਆਏ, ਪੰਜਾਹ ਆਏ, ਕਿੰਨੇ ਆਏ, ਉੱਥੇ ਇੱਕੋ ਹੀ ਇਹੀ ਗੱਲ ਬੋਲੀ ਗਈ ਆ। ਉਹ ਕਹਿੰਦੇ ਵੀ ਅਸੀਂ ਸੱਤਰ ਪਰਸੈਂਟ ਬੁੱਕਸ ਦਿੱਤੀਆਂ ਨੇਗੀਆਂ, ਉਹਨੀਆਂ ਦਾ ਅਸੀਂ ਬਿੱਲ ਪਾਇਆ। ਉਹ ਯਾਰ ਆਪਾਂ ਚੈੱਕ ਕਰਾ ਸਕਦੇ ਉਹਨਾਂ ਨੇ ਕਿੰਨਾ ਪਾਇਆ। ਹੁਣ ਆਪਾਂ ਜੇ ਊਂ ਮਾਈਕਾਂ ਤੇ ਰੌਲਾ ਪਾਈ ਜਾਈਏ, ਐਂ ਕਰੀ ਜਾਈਏ, ਉਹਦਾ ਕੀ ਫਾਇਦਾ? ਹੁਣ ਉਹਨਾਂ ਨੇ ਵਰਦੀ ਦਾ ਕਹਿੰਦੇ ਅਸੀਂ ਕਲੇਮ ਲਿਆ ਨਹੀਂ, ਵਰਦੀ ਮਿਲੀ ਵੀ ਹੈ ਨਹੀਂ। ਇੱਥੇ ਅਨਾਉਂਸਮੈਂਟ ਕਰੀ ਜਾਂਦਾ ਕਿ ਮੈਨੇਜਮੈਂਟ ਸਾਈਨ ਕਰਾਈ ਜਾਂਦੀ ਆ ਵੀ ਵਰਦੀਆਂ ਦੇ ਪੈਸੇ ਖਾ ਗਏ, ਉਹ ਵਰਦੀਆਂ ਦਿੱਤੀਆਂ ਨਹੀਂ, ਸਾਈਨ ਕਰਾਈ ਜਾਂਦੇ। ਉੱਥੇ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਊਗਾ ਫਾਰਮ, ਹੁਣ ਸਾਨੂੰ ਫੜਾਇਆ ਸੀ। ਹੁਣ ਰਾਤ ਉਹ ਜਿਹੜਾ ਰਾਣਾ ਦਾ ਮਾਸਟਰ ਆ, ਤੇਰੇ ਗੱਲ ਯਾਦ ਆ ਗਈ, ਉਹਨੇ ਵੀਡੀਓ ਪਾਈ ਆ, ਕਹਿੰਦਾ ਬਾਈਨਾਂ ਵਾਲੇ ਵੀ ਰੌਲਾ ਪਾਉਂਦੇ ਆ, ਬਾਈਨਾਂ ਵਾਲੇ ਗਰੁੱਪ ਖੜਾ ਕਰੀ ਜਾਂਦੇ ਆ। ਪਹਿਲਾਂ ਚਾਰ ਮਹੀਨੇ ਹੋਏ ਮੇਰੀ ਵੈਨ ਪਾਈ ਨੂੰ, ਜਿਹਦੇ ਚੋਂ ਸੱਤ ਜਵਾਕ ਫਰੀ ਜਾਂਦੇ ਆ, ਮੈਂ ਪੈਸਾ ਨਹੀਂ ਲੈਂਦਾ ਉਹਨਾਂ ਨੂੰ ਵੀ ਕੋਈ ਗੱਲ ਨਹੀਂ। ਕਿੱਡਾ ਕੁ ਵੱਡਾ ਹੋਇਆ ਜੇ ਤੂੰ ਪਹਿਲਾਂ ਮੇਰਾ ਘਰ ਕਿੱਥੋਂ ਚੱਲਦਾ ਸੀਗਾ। ਆਪਾਂ ਨੂੰ ਕਹਿੰਦਾ ਇੱਥੇ ਧਰਨਾ ਤਾਂ ਆਪਾਂ ਲਾਉਣਾ ਨਹੀਂ, ਆਪਣੀ ਪੇਰੈਂਟਸ ਮੀਟਿੰਗ ਆ ਤੇ ਆਪਾਂ ਇਹਦੇ 'ਚ ਕੋਈ ਫੈਸਲਾ ਲੈ ਸਕੀਏ। ਆ ਜਾਓ ਬਾਈ ਜੀ, ਕਿਹੜੇ ਪਿੰਡ ਤੋਂ? ਆ ਜਾਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਐ ਮੰਨ ਕੇ ਚੱਲੋ ਵੀ ਜਿਹੜੇ ਦਿਨ ਇਹਨਾਂ ਨੇ ਜਿੰਦਾ ਲਾਇਆ ਸਕੂਲ ਨੂੰ, ਉਸ ਦਿਨ ਅਸੀਂ ਬੱਚਾ ਲੈਣ ਆਏ ਸੀ। ਬੱਚਾ ਰੋ ਰੋਂਦਾ ਸੀ, ਸਾਨੂੰ ਕਿਸੇ ਨੇ ਫੋਨ ਕੀਤਾ ਤਾਂ ਇੱਥੋਂ ਵੀ ਨਹੀਂ ਕਿਸੇ ਤੋਂ ਪਤਾ ਲੱਗਿਆ। ਭਲਾ ਜਵਾਕ ਲੈਣ ਆ ਗਏ, ਰੋਂਦਾ ਸੀ ਜਵਾਕ। ਠੀਕ ਆ, ਮੈਂ ਇਹਨਾਂ ਨੂੰ ਪੁੱਛਿਆ ਮੈਡਮਾਂ ਨੂੰ, ਮੈਂ ਜੀ ਸਾਡੇ ਜਵਾਕ ਰੋਈ ਜਾਂਦੇ ਆ, ਕਹਿੰਦੇ ਅਸੀਂ ਮੰਦਿਰ 'ਚ ਬਿਠਾਤੇ, ਕਹਿੰਦੇ ਮੰਦਿਰ 'ਚ ਬਿਠਾਤੇ। ਪਹਿਲੀ ਗੱਲ ਤਾਂ ਜਦੋਂ ਸਕੂਲ ਨੂੰ ਜਿੰਦਾ ਲਾਤਾ, ਇਹਨਾਂ ਦਾ ਹੱਕ ਸੀ ਫੋਨ ਕਰਨ ਦਾ ਵੀ ਜਵਾਕ ਲੈ ਕੇ ਜਾਓ ਭਾਈ ਆਪਦੇ। ਜਵਾਕ ਉੱਥੇ ਵੈਨਾਂ 'ਚ ਰੁਲੀ ਗਏ ਨੇ। ਠੀਕ ਆ, ਉਹ ਤੋਂ ਬਾਅਦ ਭਾਈ ਜਵਾਕ ਛੱਡ ਕੇ ਮੈਂ ਦੁਬਾਰੇ ਸਕੂਲ 'ਚ ਆ ਗਿਆ। ਮੈਂ ਇਹਨਾਂ ਨੂੰ ਪੁੱਛਿਆ ਕਿਸਾਨ ਯੂਨੀਅਨ ਵਾਲਿਆਂ ਨੂੰ ਜਿਹੜੇ ਤੇ ਬੈਠੇ ਨੇ, ਮੈਂ ਕਿਹਾ ਜੀ ਤੁਸੀਂ ਜਿੰਦਾ ਲਾਤਾ, ਤੁਸੀਂ ਜ਼ਿੰਮੇਵਾਰ ਹੈਗੇ ਉਸ ਬ- ਬੱਚਿਆਂ ਦੇ? ਮੈਨੂੰ ਉਹ ਬੰਦੇ ਕਹਿੰਦੇ ਤੂੰ ਤੁਹਾਡਾ ਤਾਂ ਕਹਿੰਦੇ ਬਾਹਰਲੇ ਪਿੰਡ ਦਾ ਤਾਂ ਹੱਕ ਹੀ ਨਹੀਂ ਯਾਰ ਬੋਲਣ ਦਾ। ਕਹਿੰਦੇ ਅਸੀਂ ਸੱਤ ਕਿੱਲੇ ਦਿੱਤੇ ਆ ਸਕੂਲ ਨੂੰ, ਕਹਿੰਦੇ ਤੁਹਾਡਾ ਕੋਈ ਹੱਕ ਨਹੀਂ, ਕਹਿੰਦੇ ਤੁਸੀਂ ਬੋਲ ਹੀ ਨਹੀਂ ਸਕਦੇ। ਇਹ ਗੱਲ ਮੇਰੇ ਨਾਲ ਦੋ ਬੁੜੀਆਂ ਸੀ ਸਾਡੇ ਪਿੰਡ ਦੀਆਂ, ਇੱਕ ਮੈਂ ਸੀ ਆਪ। ਸਾਨੂੰ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਬੋਲ ਨਹੀਂ ਸਕਦੇ, ਕਹਿੰਦੇ ਸੱਤ ਕਿੱਲੇ ਜ਼ਮੀਨ ਦੇ ਦਿੱਤੇ ਆ ਅਸੀਂ। ਬਾਕੀ ਉਹ ਤੋਂ ਪਹਿਲਾਂ ਇੱਕ ਮੁੰਡਾ ਸਾਡੇ ਪਿੰਡੋਂ ਹੋਰ ਬੱਚਾ ਲੈਣ ਆਇਆ ਸੀ ਆਪਦਾ, ਉਹ ਬੰਦੇ ਨੇ ਨਾ ਗੁੰਡਾਗਰਦੀ ਕੀਤੀ, ਉਹਦੇ ਥਾਪੜੇ ਥੁਪੜੇ ਵੀ ਮਾਰੇ ਇਹਨਾਂ ਨੇ। ਹੈਂ ਬਾਈ, ਇਹਨਾਂ ਦਾ ਕੋਈ ਹੱਕ ਹੈ ਯਾਰ?
ਮਾਰੇ ਆ ਬਾਈ ਇਹਦੇ ਗਮਾ ਆਉਂਦਾ।
ਆਪਾਂ ਯਾਰ ਬਾਈ ਧਰਨਾ ਚੁਕਾਉਣ ਦੇ ਹੱਕ 'ਚ ਆ ਬਾਈ, ਧਰਨਾ ਚੁਕਾਓ ਯਾਰ, ਉੱਥੇ ਲਾ ਕੇ ਮੈਂ ਬੋਲੀ ਜਾਂਦੇ ਆ, ਬੱਚੇ ਪੜ੍ਹ ਸਕਦੇ ਨੇ? ਹਾਂ, ਜਿਹੜੇ ਬੰਦੇ ਨੇ ਧਰਨਾ ਲਾਇਆ ਉਹਨਾਂ ਦਾ ਕੋਈ ਜਵਾਕ ਨਹੀਂ ਪੜ੍ਹਦਾ ਯਾਰ। ਉਹ ਬੰਦੇ ਬੈਠੇ ਆ ਤੇ ਮਾਈਕ ਨਾਲ ਬੋਲੀ ਜਾਂਦੇ ਆ, ਕੋਈ ਸਕੂਲ ਦੀ ਗੱਲ, ਕੋਈ ਬੱਚਿਆਂ ਦੀ ਗੱਲ ਤਾਂ ਉਹਨਾਂ ਨੇ ਕਰਨੀ ਨਹੀਂ ਯਾਰ। ਬਈ ਆਪਣੇ ਬੱਚੇ ਪੜ੍ਹ ਸਕਦੇ ਨੇ?
ਮੈਕ ਲੱਗਿਆ ਹੋਇਆ, ਦਸ ਦਿਨ ਪੇਪਰਾਂ 'ਚ ਰਹਿੰਦੇ, ਚਲੋ ਉਹਨੇ ਡੇਟ ਸ਼ੀਟ ਗਾਹਾਂ ਕਰਾਤੀ। ਪਹਿਲੀ ਗੱਲ ਟਿਊਸ਼ਨਾਂ ਦੇ ਪੈਸੇ ਦਿੱਤੇ ਬਾਈ ਵੀ ਚੱਲ ਪੇਪਰ ਨੇ ਬੱਚਿਆਂ ਦੇ, ਟਿਊਸ਼ਨਾਂ ਤੇ ਲਾਏ, ਤੇ ਹੁਣ ਦੁਬਾਰੇ ਫੇਰ ਮੰਨ ਕੇ ਚੱਲੋ ਉਹਨੇ ਡੇਟ ਸ਼ੀਟ ਗਾਹਾਂ ਕਰਤੀ, ਹੁਣ ਕਿਹੜਾ ਉਹਨਾਂ ਨੂੰ ਪੜ੍ਹਾ ਰਹੇ ਆ ਇਹ?
ਸਾਰਿਆਂ ਨੂੰ ਪੁੱਛਿਆ ਸੀ ਮੈਂ, ਟੀਚਰਾਂ ਨੂੰ ਪੁੱਛਿਆ, ਨਾ ਯੂਨੀਅਨ ਵਾਲਿਆਂ ਨੂੰ ਪੁੱਛਿਆ। ਮੈਂ ਦੇਖੋ ਪਿੰਡ 'ਚ ਤਾਂ ਬੇਨਤੀ ਕਰਤੀ, ਪਿੰਡ ਦਾ ਚੱਲ ਬੱਚਾ ਆ ਗਿਆ ਗੇਟ ਤੋਂ ਵਾਪਸ ਵੀ ਮੁੜ ਜਾਓ। ਇਹਨਾਂ ਚੋਂ ਕਿੰਨੇ ਪੇਰੈਂਟਸ ਬੈਠੇ ਹੋਣਗੇ ਜਿਹੜੇ ਅੱਗੇ ਆਪਦੇ ਵਹੀਕਲਾਂ ਦੇ ਆਪਦੇ ਬੱਚਿਆਂ ਨੂੰ ਲੈ ਕੇ ਗਏ ਆ? ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਸੇ ਨੇ ਵੀ ਮੈਂਡੋ ਨਹੀਂ ਜਾਂ ਕਿਸੇ ਵੀ ਵੈਨ ਵਾਲੇ ਨੂੰ ਫੋਨ ਕੀਤਾ ਵੀ ਅਸੀਂ ਅੱਜ ਲਾਵਾਂਗੇ ਜਿੰਦਾ, ਭਾਈ ਪਰੇਸ਼ਾਨੀ ਆਊਗੀ? ਮੈਂ ਉੱਥੋਂ ਹੀ ਕਹਿੰਦੇ ਵੈਨਾਂ ਵਾਪਸ ਲੈ ਜਾਓ ਭਾਈ, ਅਸੀਂ ਜਿੰਦਾ ਲਾਵਾਂਗੇ, ਅਸੀਂ ਬੱਚੇ ਨਹੀਂ ਵੜਨ ਦਿੰਦੇ। ਹੁਣ ਚਾਰ ਵੈਨਾਂ ਦੇ ਬੱਚੇ ਤਾਂ ਸਕੂਲ 'ਚ ਵੜ ਗਏ ਸੀ ਤੇ ਤਿੰਨ ਵੈਨਾਂ ਦੇ ਮਤਲਬ ਉਹਨਾਂ ਨੇ ਵੈਨ ਵਾਲੇ ਨੇ ਕਿਸੇ ਨੇ ਬੱਚੇ ਨੂੰ ਥੱਲੇ ਨਹੀਂ ਉਤਰਨ ਦਿੱਤਾ। ਵਿੱਚ ਹੀ ਬੈਠੇ ਡਰਾਈਵਰ ਉਹ, ਉਹ ਕਹਿੰਦੇ ਸਾਡੇ ਬੱਚੇ ਪੂਰੇ ਆ ਕਿਤੇ, ਮੈਂ ਕਿਹਾ ਤੁਸੀਂ ਵਾਪਸ ਲੈ ਜਾਓ। ਚਲ ਬਾਕੀ ਮੰਦਰ ਜਾ ਗਏ, ਜਿੰਦਾ ਲਾਤਾ ਇਹਨਾਂ ਨੇ, ਰੌਲਾ ਪਿਆ, ਪ੍ਰਸ਼ਾਸਨ ਆਇਆ, ਚਲੋ ਦੋ ਦਿਨ ਦਾ ਟਾਈਮ ਮਿਲ ਗਿਆ। ਉਸ ਤੋਂ ਬਾਅਦ ਚ ਮੇਰੀ ਉਹਦਾ ਰੜ ਵਾਲਾ ਟੀਚਰ ਆ ਉਹ ਤੇ ਪ੍ਰਧਾਨ, ਉਹਨਾਂ ਨਾਲ ਗੱਲ ਹੋਈ। ਮੈਂ ਵੀ ਜਿਸ ਦਿਨ ਜਿੰਦਾ ਲਾਇਆ ਗਾ, ਤੁਸੀਂ ਤਾਂ ਤੁਹਾਡੇ ਤਾਂ ਪ੍ਰਾਈਵੇਟ ਦੇ ਵਿੱਚ ਪੜ੍ਹਦੇ ਆ, ਕਲੀਅਰ ਆ, ਦੱਸਣ ਦੀ ਲੋੜ ਨਹੀਂ ਵਾਰੀ ਵਾਰੀ। ਮੈਂ ਵੀ ਉਹਦੇ ਮਾਪੇ ਕਿੰਨੇ ਸੀ? ਇੱਕ ਬੰਦਾ ਬੋਲਿਆ, ਕਹਿੰਦਾ ਵੀ ਮੇਰਾ ਬੱਚਾ ਪੜ੍ਹਦਾ, ਮੈਂ ਜਿੰਦਾ ਲਵਾਇਆ। ਮੈਂ ਚੱਲ ਇੱਕ ਦਾ ਹੋਗਾ ਬਾਕੀ। ਪਰ ਇਹ ਗੱਲ ਕਹਿੰਦਾ ਵੀ ਦਸ ਮਾਪਿਆਂ ਦੀ ਅਗਵਾਈ ਸੀ। ਬਾਈ ਦੋ ਹਜ਼ਾਰ ਪਲੱਸ ਬੱਚਾ, ਕੀ ਦਸ ਮਾਪਿਆਂ ਦਾ ਫੈਸਲਾ ਆਪਾਂ ਮੰਨ ਸਕਦੇ ਹਾਂ? ਦੱਸ ਦਿਓ, ਦਸ ਕਰਨਗੇ ਕਿ ਦੋ ਹਜ਼ਾਰ ਕਰੂ ਫੈਸਲਾ? ਗੱਲਾਂ ਤਾਂ ਚੱਲਦੀਆਂ ਨੇ ਆਹ, ਪਰ ਕਸੂਰ ਆਪਣਾ, ਆਪਾਂ ਘਰੇ ਬੈਠੇ ਹਾਂ। ਇੰਨੇ ਦਿਨ ਲੰਘਦੇ ਨਹੀਂ ਸੀ, ਬੱਚਿਆਂ ਦੇ ਪੇਪਰ ਸਟਾਰਟ ਹੋਏ ਹੁੰਦੇ। ਹੁਣ ਜਦੋਂ ਜਿਹੜੀਆਂ ਵੈਨਾਂ ਕੁਛ ਤਾਂ ਗਾਹਾਂ ਖੜੀਆਂ ਸੀ, ਜਿਹੜੀ ਗੇਟ ਕੋਲੇ ਵੈਨ ਖੜੀ ਆ, ਉੱਥੇ ਜਿੰਦਾਬਾਦ ਜਿੰਦਾਬਾਦ ਕਰਤੇ, ਮੁਰਦਾਬਾਦ ਕਰਦੇ ਨੇ, ਧੱਕਾ ਲਾ ਕੇ ਪ੍ਰਸ਼ਾਸਨ ਅੰਦਰ ਧੱਕ ਕੇ ਜਿੰਦਾ ਲਾਇਆ। ਜਿਹੜੇ ਜਵਾਕ ਉਹ ਦੇਖੀ ਜਾਂਦੇ ਸੀ, ਛੋਟੇ ਛੋਟੇ ਬੱਚੇ, ਕੀ ਅਸਰ ਪਊਗਾ ਉਹਨਾਂ ਤੇ? ਕਿਸੇ ਬੱਚੇ ਦਾ ਬੀਪੀ ਵੱਧ ਜਾਂਦਾ, ਉਹ ਡਰ ਜਾਂਦਾ, ਉਹਦਾ ਕੋਈ ਜ਼ਿੰਮੇਵਾਰ ਕੌਣ ਸੀ? ਹੁਣ ਉਹਨਾਂ ਨੂੰ ਪੁੱਛਿਆ ਸੀ ਵੀ ਉੱਥੇ ਤੁਸੀਂ ਤਿਆਰੀ ਨਹੀਂ ਕੀਤਾ, ਉਹਨਾਂ ਨੇ ਗਲਤੀ ਮੰਨੀ ਆ ਆਪ ਵੀ ਸਾਡੀ ਉਸ ਦਿਨ ਤਿਆਰੀ ਨਹੀਂ ਸੀ, ਤੇ ਤੁਸੀਂ ਬੱਚੇ ਰੋਕੇ, ਬੱਚਿਆਂ ਦਾ ਇੰਤਜ਼ਾਮ ਕੀਤਾ। ਗਲ ਬੈਠ ਗਿਆ ਉਸ ਦਿਨ ਬੋਲ ਬੋਲ ਕੇ, ਦੋ ਢਾਈ ਘੰਟੇ ਬੱਚੇ ਵਿੱਚ ਬੈਠੇ ਹੋਵੇ ਵੈਨਾਂ ਦੇ, ਕੁਝ ਬੱਚਿਆਂ ਦਾ ਵੈਨਾਂ ਦੇ ਵਿੱਚ ਬਾਥਰੂਮ ਨਿਕਲ ਗਿਆ, ਛੋਟੇ ਬੱਚੇ ਆ। ਇਹ ਕਹਿੰਦੇ ਬੱਚੇ ਦੀ ਮੈਂ ਇੱਥੇ ਹੀ ਲਾ ਲਓ, ਆਪਾਂ ਬੈਠੇ ਨਾਲੇ ਆਪਾਂ ਸ਼ਾਂਤੀ 'ਚ ਬੈਠੇ ਆ। ਕੀ ਇਹਦੇ ਵਿੱਚ ਛੋਟੇ ਬੱਚਿਆਂ ਦਾ ਆਉਣ ਦਾ ਹੱਕ ਹੈਗਾ ਕਿ ਨਹੀਂ? ਛੋਟੇ ਬੱਚਿਆਂ ਦਾ ਕਿਵੇਂ ਲੋਟ ਆਊਗਾ? ਪਹਿਲੀ ਗੱਲ ਤਾਂ ਜਵਾਕ ਧੁੱਪ 'ਚ ਨਹੀਂ ਬੈਠ ਸਕਦੇ, ਆਪਣੇ ਤੇ ਧੁੱਪ ਲੱਗੀ ਨੇ, ਵੈਨਾਂ ਦੇ ਵਿੱਚ ਦੋ ਘੰਟੇ ਬੱਚੇ ਤਾਰੇ। ਫਿਰ ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਕੁਛ ਮਰਜ਼ੀ ਕਰੋ, ਜਦੋਂ ਸਕੂਲ ਦਾ ਨਿਕਾ ਗੇਟ ਆ, ਇੱਧਰ ਧਰਨੇ ਵਾਲੇ ਬੈਠੇ ਆ, ਸਕੂਲ ਦੇ ਅੰਦਰਲੇ ਪਾਸੇ ਤਾਰ ਲਓ, ਬਿਲਡਿੰਗਾਂ 'ਚ ਬੱਚੇ ਨਾ ਜਾਣ ਦਿਓ, ਉਹਦਾ ਟੈਂਟ ਲਾ ਦਿਓ। ਤੇ ਕਹਿੰਦਾ ਫੇਰ ਸਾਡਾ ਪ੍ਰੈਸ਼ਰ ਨਹੀਂ ਬਣਦਾ ਜੇ ਜਵਾਕ ਅੰਦਰ ਵੜ ਗਏ। ਇੱਕ ਤਾਂ ਜਦੋਂ ਸੁਣੀ ਨਹੀਂ, ਕਹਿੰਦਾ ਮੈਨੂੰ ਕਹੀ ਇਹ ਗੱਲ ਵੀ ਜੇ ਜਵਾਕ ਸਕੂਲ 'ਚ ਵੜ ਗਏ ਸਾਡਾ ਪ੍ਰੈਸ਼ਰ ਨਹੀਂ ਬਣਨਾ।
ਫਿਰ ਮੈਂ ਵੀ ਜੋ ਕਰੋ। ਉਹ ਕਹਿੰਦਾ ਤੈਨੂੰ ਕੀ ਤਕਲੀਫ ਆ? ਅੰਦਰ ਇਹਨਾਂ ਦੇ ਕਮੇਟੀ ਵਾਲੇ ਬੁਲਾਏ ਸੀ। ਮੈਂ ਕਿਹਾ ਵੀ ਕੋਈ ਮਰਜ਼ੀ ਹੱਲ ਕਰੋ, ਅਸੀਂ ਬੱਚਿਆਂ ਨੂੰ ਲੈ ਕੇ ਆਏ ਆ। ਤੁਹਾਡੇ ਬੱਚੇ ਘਰੇ ਨੇ, ਜਦੋਂ ਸਾਡੇ ਨਾਲ ਚੜ ਗਏ ਉਹ ਤਾਂ ਸਾਡੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਰਪੰਚ ਸਾਹਿਬ ਨਾਲ ਗੱਲ ਹੋ ਗਈ। ਦੇਖੋ, ਕਰਤਾ ਆਪਾਂ ਕਿਸਾਨ ਯੂਨੀਅਨ ਨੂੰ ਬੇਨਤੀ ਕਰ ਸਕਦੇ ਹਾਂ। ਇਹ ਪੰਜ ਬੰਦੇ ਪੰਚਾਇਤ ਦੇ ਰੂਪ ਚ ਕੋਈ ਵਗ ਜਾਣ, ਉਹਨਾਂ ਦੀ ਜਥੇਬੰਦੀ ਨਾਲ ਗੱਲਬਾਤ ਕਰ ਲੈਣਗੇ ਵੀ ਜੇ ਉਹ ਮੰਨ ਜਾਣ ਵੀ ਪੱਚੀ ਮਾਰਚ ਤੱਕ ਧਰਨਾ ਚੱਕ ਲਓ, ਪੱਕਾ ਹੀ ਚੱਕ ਲਓ, ਧਰਨੇ ਨਾਲ ਤਾਂ ਕੋਈ ਹੱਲ ਨਹੀਂ ਹੁੰਦਾ। ਉਦੋਂ ਬਾਅਦ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਵੀ ਬੱਚਾ ਦੋ ਹਜ਼ਾਰ ਬਾਈ ਸੌ ਪੜ੍ਹਦਾ, ਅੱਜ ਵੀ ਸੌ ਪੰਜਾਹ ਬੰਦੇ ਹੀ ਆਏ। ਜੇਕਰ ਉਹ ਨਹੀਂ ਮੰਨਦੇ, ਉਦੋਂ ਬਾਅਦ ਜੋ ਵੀ ਬੰਦੇ ਮੂਹਰੇ ਲੱਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰ ਵੀ ਸਾਰੇ ਪਿੰਡਾਂ 'ਚੋਂ ਮਾਪੇ ਲੈ ਕੇ ਆਪਾਂ ਇੱਕ ਵਾਰੀ ਡੀਸੀ ਸਾਹਿਬ ਦੇ ਪੇਸ਼ ਕਰ ਦਿਓ। ਡੀਸੀ ਸਾਹਿਬ ਨੂੰ ਇਹ ਦੱਸਿਆ ਜਾ ਰਿਹਾ ਵੀ ਮਾਪੇ ਸਾਡੇ ਨਾਲ ਨੇ। ਦੇਖੋ, ਜੇ ਮਾਪੇ ਨਹੀਂ ਜਾਂਦੇ, ਜਾਂ ਜਥੇਬੰਦੀਆਂ ਲਾ ਲਓ, ਜਾਂ ਪੰਚਾਇਤ ਲਾ ਲਓ, ਜਾਂ ਮੋਹਤਬਰ ਬੰਦੇ ਲਾ ਲਓ, ਉਹ ਕੁਛ ਨਹੀਂ ਕਰ ਸਕਦੇ। ਜੇ ਸਾਡੇ ਕੋਲ ਬਾਈ ਸੌ ਬੱਚਾ, ਪੰਜ ਸੌ ਬੱਚਾ ਬੰਦਾ ਤਾਂ ਸਾਡੇ ਨਾਲ ਡੀਸੀ ਸਾਹਿਬ ਦੇ ਪੇਸ਼ ਹੋਵੇ। ਅਸੀਂ ਨਹੀਂ ਕਹਿੰਦੇ ਅਸੀਂ ਜਾਣਾ, ਇਕੱਲੇ ਮਾਪੇ ਵਗ ਜਾਣ ਉੱਥੇ। ਜੇ ਜਾ ਕੇ ਡੀਸੀ ਸਾਹਿਬ ਬਹੁਤ ਸਿਆਣੇ ਹੁੰਦੇ ਆ, ਇੰਨੇ ਪੜ੍ਹੇ ਲਿਖੇ ਹੁੰਦੇ ਆ, ਉਹਨਾਂ ਨੂੰ ਤਾਂ ਬਾਹਲੀ ਨੌਲੇਜ ਹੁੰਦੀ ਆ, ਕੱਲੀ ਕੱਲੀ ਗੱਲ ਦਾ ਪਤਾ ਹੁੰਦਾ। ਉਹ ਉੱਥੋਂ ਬੈਠੇ ਪਤਾ ਕਰ ਲੈਣਗੇ ਵੀ ਕੌਣ ਗਲਤ ਆ ਤੇ ਕੌਣ ਸਹੀ ਆ। ਮੈਂ ਤਾਂ ਇਹੀ ਬੇਨਤੀ ਕਰਦਾ ਸਰਪੰਚ ਸਾਹਿਬ, ਜੇ ਹੱਥ ਨਾਲ ਗੰਢ ਖੁੱਲ ਜੇ ਉਹਦੇ ਵਰਗੀ ਮੌਜ ਨਹੀਂ ਹੁੰਦੀ, ਜੇ ਮੂੰਹ ਹੀ ਲਾਉਣਾ ਪੈ ਗਿਆ ਫਿਰ ਕੋਈ ਇਕੱਠੇ ਹੋਣ ਦਾ ਫਾਇਦਾ ਨਹੀਂ। ਚਲੋ ਜੇ ਬੱਚਿਆਂ ਦੇ ਭਵਿੱਖ ਖਾਤਰ ਮੂੰਹ ਵੀ ਲਾਉਣਾ ਪਿਆ ਲਾ ਲਾਂਗੇ, ਉਹ ਛੱਡੀ ਜੇ ਫਿਰਦੇ ਆ ਵੀ ਮੌਜ ਕਰਦੇ ਆ ਆਪਦੇ ਘਰੇ, ਪਰ ਜੇ ਨਗਰ ਕਹੂਗਾ ਫਿਰ ਪਿੱਛੇ ਨਹੀਂ ਹਟਿਆ ਜਾਊਗਾ। ਨਗਰ ਅੱਡ ਇਕੱਠ ਕਰ ਲਿਓ, ਜੇ ਨਾ ਮੰਨੇ ਸਰਪੰਚ ਸਾਹਿਬ ਤੁਸੀਂ ਸਾਰੇ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇੱਕ ਪਿੰਡ ਦਾ ਇਕੱਠ ਕਰ ਲਿਓ। ਜੋ ਪਿੰਡ ਡਿਊਟੀ ਲਾਊਗਾ ਉਹ ਅਸੀਂ ਵਜਾਵਾਂਗੇ। ਜੇ ਅਸੀਂ ਮੋਹਤਬਰ ਕਹਾਉਣੇ ਆ, ਜੇ ਪੰਚਾਇਤ ਕਹਾਉਣੇ ਆ, ਫਿਰ ਜਦੋਂ ਕਦੋਂ ਪਿੰਡ ਤੇ ਮਾੜਾ ਦੇਣਾ ਉਹਦੇ ਮੂਹਰੇ ਲੱਗੀਏ। ਜਿਹੜੀ ਪੜ੍ਹਾਈ ਆ, ਸਕੂਲ ਬਹੁਤ ਵਧੀਆ, ਇੰਨੇ ਬੱਚਿਆਂ ਦਾ ਭਵਿੱਖ ਖਰਾਬ ਕਰਨਾ। ਇੱਕ ਤੁਸੀਂ ਰਾਤ ਭੰਗੜਾ ਦੇਖ ਹੀ ਲੈਤਾ ਹੋਊਗਾ, ਇੱਕ ਬਹਿ ਪੜ੍ਹੇ ਲਿਖੇ ਗਏ ਸਾਰੇ ਉੱਥੇ ਮੂਹਰੇ, ਹੁਣ ਕੀ ਕਰੀਏ? ਫਿਰ ਸਾਨੂੰ ਆਖਣਗੇ ਤੁਸੀਂ ਕਿਹੜਾ ਬਾਹਲਾ ਪੜ੍ਹੇ ਹੋ। ਵੀ ਯਾਰ ਅਸੀਂ ਪੜ੍ਹੇ ਤਾਂ ਨਹੀਂ, ਕੜੇ ਤਾਂ ਹੈਗੇ ਆ, ਤੁਰੇ ਤਾਂ ਫਿਰਦੇ ਆ, ਪੜ੍ਹਿਆਂ ਕੋਲੇ ਬਹਿੰਦੇ ਤਾਂ ਹੈਗੇ ਆ। ਸਾਡੀ ਤਾਂ ਇਹੀ ਬੇਨਤੀ ਹੈ ਸਰਪੰਚ ਸਾਹਿਬ, ਟਕਿਆ ਕਰ ਦਿਓ। ਪੰਚਾਇਤ ਘਰ 'ਚ ਵੀ ਸਰਪੰਚ ਸਾਹਿਬ ਨੂੰ ਪਤਾ ਸੀ, ਬੇਨਤੀ ਕਰੀ ਸੀ ਵੀ ਇਹ ਪਿੰਡ ਦੀ ਜਥੇਬੰਦੀ ਸਾਰੇ ਪਿੰਡ ਦੀ ਗਿਆਰਾਂ ਮੈਂਬਰੀ ਕਮੇਟੀ ਬਣਾ ਲਈ, ਉਹ 'ਚ ਵੀ ਨਹੀਂ ਮੰਨੇ, ਕਹਿੰਦੇ ਅਸੀਂ ਉੱਤੋਂ ਪੁੱਛਾਂਗੇ।
ਉੱਤੋਂ ਨਗਰ ਤੋਂ ਵੱਡਾ ਕੋਈ ਨਹੀਂ, ਤੇ ਨਗਰ ਦੁਬਾਰੇ ਇਕੱਠ ਕਰ ਲਿਓ। ਇੱਕ ਵਾਰੀ ਮੈਂ ਬੇਨਤੀ ਕਰੂੰਗਾ, ਜਿਹੜਿਆਂ ਨੇ ਵੀ ਉਪਰਾਲਾ ਕਰਿਆ ਉਹਨਾਂ ਦਾ ਧੰਨਵਾਦ ਆ, ਵੀ ਮਾਪਿਆਂ ਨੂੰ ਡੀਸੀ ਸਾਹਿਬ ਨੂੰ ਜ਼ਰੂਰ ਮਿਲਿਆ ਦਿਓ ਉੱਥੇ ਲਿਜਾ ਕੇ। ਜੇ ਕੋਈ ਗੱਡੀਆਂ ਦਾ ਤੇਲ ਤੂਲ ਦਾ ਖਰਚਾ ਹੋਇਆ, ਬੈਨਾਂ ਤੁਸੀਂ ਲੈ ਜਾਓ, ਤੇਲ ਤੂਲ ਮੈਨੂੰ ਦੱਸ ਦਿਓ, ਮੈਂ ਪੰਪ ਤੇ ਕਹਿ ਦੂੰਗਾ ਜਿੰਨਾ ਮਰਜ਼ੀ, ਪਰ ਜਾਣ ਮਾਪੇ, ਬੁੜੀਆਂ, ਮਾਂ ਤੇ ਪਿਓ। ਆ ਚੌਧਰਾਂ ਨੂੰ ਨਾ ਲੈ ਕੇ ਜਾਓ ਸਾਡੇ ਵਰਗਿਆਂ ਨੂੰ, ਚੌਧਰੀਆਂ ਨੂੰ, ਤਾਂ ਫੇਰ ਉੱਥੇ ਪਾਰਟੀ ਵਾਈਜ਼ ਗੱਲ ਪੈ ਜਾਂਦੀ ਆ। ਸਕੂਲ ਨੂੰ ਕਦੇ ਵੀ ਧੜੇਬੰਦੀ ਜਾਂ ਪਾਰਟੀ ਵਾਈਜ਼ ਨਹੀਂ ਪਾਉਣਾ ਆਪਾਂ, ਵੀ ਮਾਪਿਆਂ ਨੂੰ ਲੈ ਜਿਓ। ਭਿੰਦਰ ਸਿਆਂ, ਜੇ ਤੇਲ ਤੂਲ ਮੱਚਿਆ ਤਾਂ ਮੈਨੂੰ ਦੱਸ ਦਿਓ, ਮੈਂ ਪਵਾ ਦੂੰ ਜਿੰਨਾ ਵੀ ਮੱਚਿਆ। ਜਿੰਨੇ ਪਿੰਡਾਂ 'ਚੋਂ ਬੰਦੇ ਆ ਉਹਨਾਂ ਨੂੰ ਲਾਹਵੰਦ ਕਰੋ, ਡੀਸੀ ਸਾਹਿਬ ਨੂੰ ਮਿਲਿਆ ਦਿਓ। ਸਰਪੰਚ ਸਾਹਿਬ, ਅੱਜ ਜਾ ਕੇ ਤੁਸੀਂ ਜਥੇਬੰਦੀ ਤੋਂ ਟਾਈਮ ਲੈ ਕੇ ਮਨਾ ਮਨਾ ਲਓ। ਉਹ ਵੀ ਪਿੰਡ ਦੇ, ਆਪਾਂ ਵੀ ਪਿੰਡ ਦੇ ਆ। ਗੱਲਾਂ ਦਾ ਕਿੰਨੀਆਂ ਮਰਜ਼ੀ ਵਧਾਈ ਚੱਲੋ, ਉਨੀਆਂ ਵਧੀ ਜਾਣਗੀਆਂ, ਜਿੰਨੀਆਂ ਘਟਾਵਾਂਗੇ ਉਨੇ ਫਾਇਦਾ ਪਿੰਡ ਦਾ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜੇ ਨਾ ਮੰਨੇ ਤਾਂ ਤੁਸੀਂ ਪ੍ਰਬੰਧਕਾਂ ਨੂੰ ਦੱਸ ਦਿਓ ਵੀ ਡੀ ਸਾਹਿਬ ਦੇ ਤੇਰਾਂ ਮਾਪੇ ਮਿਲਾ ਦਿਆਂਗੇ। ਜੇ ਮਾਪੇ ਨਹੀਂ ਆਉਣਗੇ, ਕੁਛ ਨਹੀਂ ਬਣਨਾ।